ਫ਼ਿਕਰ ਨਹੀਂ ਕਰਨਾ, ਫ਼ਰਿਆਦ ਕਰਨੀ ਐ, ਆਸ ਨਹੀਂ ਛੱਡਣੀ, ਅਰਦਾਸ ਕਰਨੀ ਐ। ਕਮਾਲ ਹੈ, ਅਕਾਲ ਹੈ ਤੇ ਅਜਬ ਨਜ਼ਾਰੇ ਨੇ। ਕਲਾ ਵਰਤਦੀ ਹੈ ਤੇ ਚਮਤਕਾਰ ਹੁੰਦੇ ਨੇ। ਇਹ ਇਕੱਲਾ ਕਹਿਣ ਨੂੰ ਨਹੀਂ, ਸੱਚੇ ਵਰਤਾਰੇ ਨੇ। ਬਸ ਉਹਦੇ ਤੇ ਭਰੋਸਾ ਰੱਖੀਂ, ਇਸੇ ਭਰੋਸੇ ਨੇ ਜ਼ਿੰਦਗੀ ਆਬਾਦ ਕਰਨੀ ਐ। ਫ਼ਿਕਰ ਨਹੀਂ ਕਰਨਾ, ਫ਼ਰਿਆਦ ਕਰਨੀ ਐ, ਆਸ ਨਹੀਂ ਛੱਡਣੀ, ਅਰਦਾਸ ਕਰਨੀ ਐ। ਸੋਚ ਉਹਦੇ ਕੋਲ ਕਾਹਦੀਆਂ ਘਾਟਾਂ, ਜਿਸ ਨੇ ਸਾਰੀ ਖੇਡ ਰਚਾਈ। ਸੋਨਾ, ਚਾਂਦੀ, ਹੀਰੇ, ਮੋਤੀ, ਮਾਇਆ ਵੀ ਉਸ ਆਪ ਬਣਾਈ। ਸਭ ਕੁਝ ਪੈਰੀਂ ਧਰਤਾ ਤੇਰੇ, ਧਰਤ ਦੇ ਹੇਠ ਲੁਕੋ ਕੇ ਦਿੱਤਾ। ਲੋੜ ਤੇਰੀ ਦਾ ਹਰ ਇੱਕ ਮਣਕਾ ਰੱਬ ਨੇ ਦੇਖ ਪਰੋ ਕੇ ਦਿੱਤਾ। ਲੋੜ ਤਾਂ ਪੂਰੀ ਹੋ ਜਾਂਦੀ ਐ, ਲਾਲਚ ਨਹੀਂਓਂ ਪੂਰਾ ਹੁੰਦਾ। ਬੰਦਾ ਹੋਵੇ ਜਾਂ ਫਿਰ ਨਾਰੀ, ਅਕਾਲ ਦੇ ਬਿਨਾਂ ਅਧੂਰਾ ਹੁੰਦਾ। ਜਿੱਥੇ ਸਭ ਕੁਝ ਇੱਕ ਹੋ ਜਾਂਦਾ, ਉਸੇ ਦੀ ਤਲਾਸ਼ ਕਰਨੀ ਐ। ਫ਼ਿਕਰ ਨਹੀਂ ਕਰਨਾ, ਫ਼ਰਿਆਦ ਕਰਨੀ ਐ, ਆਸ ਨਹੀਂ ਛੱਡਣੀ, ਅਰਦਾਸ ਕਰਨੀ ਐ। ਜ਼ਿੰਦਗੀ ਰੰਗਾਂ ਦਾ ਹੀ ਨਾਮ ਹੈ, ਹਾਸਾ ਰੋਣਾ ਚੱਲਦਾ ਰਹਿੰਦਾ। ਤਾਂ ਹੀ ਨਵੀਂ ਸਵੇਰ ਹੁੰਦੀ ਜਦ ਸੂਰਜ ਪੁਰਾਣਾ ਢਲਦਾ ਰਹਿੰਦਾ। ਜੇ ਦੁੱਖਾਂ ਦੀ ਸਮਝ ਹੋਊ ਤਾਂ ਹੀ ਸੁੱਖਾਂ ਦਾ ਮੁੱਲ ਪੈਣਾ ਏ। ਫ਼ਿਕਰ ਨਾ ਕਰ, ਜਦ ਹੁਕਮ ਹੋ ਗਿਆ ਤੂੰ ਆਪੇ ਸਭ ਸਮਝ ਲੈਣਾ ਏ। ਜਦੋਂ ਲੱਗੇ ਮੈਂ ਦੁਖੀ ਬਹੁਤ ਹਾਂ, ਗੁਰੂਆਂ ਦੀ ਕੁਰਬਾਨੀ ਯਾਦ ਕਰਨੀ ਐ। ਫ਼ਿਕਰ ਨਹੀਂ ਕਰਨਾ, ਫ਼ਰਿਆਦ ਕਰਨੀ ਐ, ਆਸ ਨਹੀਂ ਛੱਡਣੀ, ਅਰਦਾਸ ਕਰਨੀ ਐ। ਅਕਾਲ ਹੀ ਅਕਾਲ ਦਾ ਆਲਾਪ ਰਹੇ ਗੂੰਜਦਾ, ਮਨਦੀਪ ਮੁਖੋਂ ਰੱਬ ਦਾ ਨਾਮ ਰਹੇ ਗੂੰਜਦਾ। ਹੁਕਮ ਬਿਨਾਂ ਤਾਂ ਉਹਦਾ ਨਾਂ ਨਹੀਂ ਲੈ ਸਕਦੇ, ਹੋਇਆ ਨਹੀਂ ਹੁਕਮ ਅਸੀਂ ਤਾਂ ਨਹੀਂ ਲੈ ਸਕਦੇ। ਜਿਹਦੇ ਕਹਿਣ ਵਿੱਚ ਪੂਰੀ ਕਾਇਨਾਤ ਚੱਲਦੀ, ਪਹਿਲਾਂ ਉਹਦਾ ਨਾਮ, ਬਾਕੀ ਹਰ ਗੱਲ ਉਹਦੇ ਬਾਅਦ ਕਰਨੀ ਐ। ਫ਼ਿਕਰ ਨਹੀਂ ਕਰਨਾ, ਫ਼ਰਿਆਦ ਕਰਨੀ ਐ, ਆਸ ਨਹੀਂ ਛੱਡਣੀ, ਅਰਦਾਸ ਕਰਨੀ ਐ। ਫ਼ਿਕਰ ਨਹੀਂ ਕਰਨਾ, ਫ਼ਰਿਆਦ ਕਰਨੀ ਐ, ਆਸ ਨਹੀਂ ਛੱਡਣੀ, ਅਰਦਾਸ ਕਰਨੀ ਐ।